ਫ੍ਰੀ ਦੇ ਵਿੱਚ 1 ਲੱਖ ਰੁਪਏ ਦੇ ਇਨਾਮ ਕੱਢਣ ਜਾ ਰਹੇ ਆਂਗੇ ਤੇ ਜਲਦੀ ਤੋਂ ਜਲਦੀ ਇਹ ਲੱਕੀ ਡਰਾ ਦਾ ਫਾਇਦਾ ਉਠਾਓ। ਹਾਂਜੀ ਦੋਸਤੋ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦੇ? 855 ਦੇ ਉੱਤੇ ਆਪਾਂ 12 ਇੰਚੀ ਸੈੱਟ ਲਾ ਕੇ ਦਿੱਤਾ ਓਵਲ ਪੇਟੀ ਦੇ ਨਾਲ। ਆਜੋ ਆਪਾਂ ਤੁਹਾਨੂੰ ਦਿਖਾ ਦਈਏ। 12 ਇੰਚੀ ਦੋ ਬੇਸਾਂ ਲੱਗੀਆਂ ਹੋਈਆਂ, 6 ਸਪੀਕਰ ਲੱਗੇ ਹੋਏ ਨੇ ਪੇਟੀ ਦੇ ਵਿੱਚ 6 ਇੰਚੀ, ਤੇ ਬਾਕੀ ਆਪਾਂ ਚਾਰ ਵਾਲਾ ਜਿਹਦੇ ਚ ਚਾਰ ਸਪੀਕਰ ਲੱਗੇ ਹੋਏ ਨੇ 6 ਇੰਚੀ, ਤੇ ਆਪਾਂ ਓਵਲ ਲਾ ਕੇ ਦਿੱਤਾ ਬਾਈ ਨੂੰ, ਤੇ 6 ਵਾਲਾ ਮੋਨੋ। ਬੈਕ ਸਾਈਡ ਆਪਾਂ ਲਾ ਕੇ ਦਿੱਤੀ ਆ ਫਰੇਮ ਫੋਟੋ, ਹਾਂ ਫਰੇਮ ਫੋਟੋ ਲਾ ਕੇ ਦਿੱਤੀ ਆ। ਜੇ ਇਹ ਚ ਪਰਸਨਲ ਫੋਟੋ ਪਾਉਣੀ ਆ ਕੋਈ, ਪਰਸਨਲ ਫੋਟੋ ਪਈ ਜਾਊਗੀ। ਤੇ ਇੱਕ ਆਪਾਂ ਲਾ ਕੇ ਦਿੱਤੀ ਆ ਸਿੰਪਲ ਛਤਰੀ। ਸਿੰਪਲ ਛਤਰੀ ਦੇ ਵਿੱਚ ਫੈਨ ਤੇ ਪੁਲਿਸ ਲਾਈਟ, ਸਾਈਡ ਤੇ ਬੱਤੀ, ਤੇ ਆਪਾਂ A to Z you ਤੋਂ ਲੈ ਕੇ ਸਾਰੀ ਫਿਟਿੰਗ ਕਰਕੇ ਦਿੱਤੀ ਆ। ਤੇ ਬਾਈ ਨਾਲ ਕਰਦੇ ਆ ਗੱਲਬਾਤ ਹਨਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਆ ਬਾਈ ਆਪਣਾ?
ਬਾਈ ਕੁਲਵੀਰ ਸਿੰਘ ਆ ਮੇਰਾ ਨਾਮ।
ਪਿੰਡ ਬਾਈ ਜੀ?
ਪਿੰਡ ਝੰਡੂਕੇ ਜੀ।
ਠੀਕ ਆ ਬਾਈ, ਜ਼ਿਲ੍ਹਾ ਮਾਨਸਾ ਪੈ ਜਾਂਦਾ ਨਾ?
ਹਾਂਜੀ ਹਾਂਜੀ, ਆਪਣੇ ਇੱਥੋਂ 5 ਕਿਲੋਮੀਟਰ ਹੈਗਾ।
ਠੀਕ ਹੈ, ਠੀਕ ਹੈ ਬਾਈ।
ਹਾਂਜੀ।
ਤੇ ਆਪਣੇ ਬਾਈ ਸੈੱਟ ਤੁਹਾਡੇ ਪਿੰਡ ਲੱਗੇ ਨੇ ਹੋਰ?
ਸੈੱਟ ਹਾਂ ਲੱਗਿਆ ਹੋਇਆ।
ਚੱਲਦੇ ਦੇਖੇ ਹੋਣਗੇ ਨਾ?
ਹਾਂਜੀ ਹਾਂਜੀ, ਚੱਲਦੇ ਦੇਖਿਆ ਟਰੈਕਟਰਾਂ ਤੇ, ਊਂ ਵੀ ਤੁਹਾਡੀ ਮਤਲਬ ਕੋਈ ਰੀਲ ਵਗੈਰਾ ਵੀ ਦੇਖੀਆਂ, ਦੇਖਦੇ ਰਹਿੰਦੇ ਆ।
ਠੀਕ ਹੈ।
ਤੇ ਉੱਥੋਂ ਵੀ ਤੁਹਾਨੂੰ ਵਧੀਆ ਲੱਗਿਆ।
ਠੀਕ ਹੈ
ਬਾਈ ਦੀ ਫਿਟਿੰਗ ਫੁਟਿੰਗ ਸਾਰੀ ਬਹੁਤ ਵਧੀਆ ਹੈਗੀ।
ਠੀਕ ਹੈ, ਫਿਟਿੰਗ ਫੁਟਿੰਗ ਵਧੀਆ ਹੋਈ ਆ?
ਹਾਂ, ਪੂਰੀ ਵਧੀਆ ਬਾਈ।
ਤੇ ਬੇਸ ਬਾਜ ਤੁਸੀਂ ਚਲਾ ਕੇ ਦੇਖਿਆ ਸੈੱਟ ਨਾ?
ਹਾਂਜੀ ਹਾਂਜੀ ਬਾਈ, ਬੇਸ ਬਾਜ ਵਧੀਆ ਬਾਈ, ਬਹੁਤ ਵਧੀਆ। ਹਾਂ।
ਠੀਕ ਹੈ, ਚਲਾ ਕੇ ਦੇਖਿਆ ਤੁਸੀਂ ਸੈੱਟ ਨਾ?
ਚਲਾ ਕੇ ਦੇਖਿਆ ਅਸੀਂ, ਬਹੁਤ ਵਧੀਆ ਬਾਈ।
ਠੀਕ ਹੈ।
ਅਸੀਂ ਹੋਰ ਵੀ ਟਰੈਕਟਰਾਂ ਤੇ ਦੇਖਿਆ, ਮਤਲਬ ਤੁਹਾਡੇ ਲੱਗੇ ਹੋਏ ਸੈੱਟ।
ਠੀਕ ਹੈ।
ਬਹੁਤ ਵਧੀਆ ਜੀ, ਬਹੁਤ ਵਧੀਆ ਚੱਲਦਾ।
ਠੀਕ ਹੈ ਬਾਈ। ਤੈਨੂੰ ਬਾਈ ਜੀ ਕਿਵੇਂ ਲੱਗਿਆ? ਵਧੀਆ, ਬੇਸ ਬਾਜ ਫੁੱਲ ਹੈ? ਠੀਕ ਹੈ। ਜੇ ਤੁਸੀਂ ਵੀ ਇਸ ਤਰ੍ਹਾਂ ਦੋਸਤੋ ਸੈੱਟ ਲਵਾਉਣਾ ਚਾਹੁੰਦੇ ਹੋ ਨਾ, ਆਪਣੇ ਨਾਲ ਇੱਕ ਵਾਰੀ ਕਨੈਕਟ ਜ਼ਰੂਰ ਕਰਿਓ। ਇੱਕ ਆਪਣੀ ਸਕੀਮ ਚੱਲੀ ਜਾਂਦੀ ਆ, ਫੋਲੋ ਕਰਕੇ ਸਕਰੀਨਸ਼ਾਟ ਪਾਉਣਾ, ਆਪਣੇ ਪੇਜ ਨੂੰ ਫੋਲੋ ਕਰਕੇ, ਇੰਸਟਾਗ੍ਰਾਮ, YouTube ਤੇ ਫੇਸਬੁੱਕ ਨੂੰ, ਤਿੰਨਾਂ ਨੂੰ ਫੋਲੋ ਕਰਕੇ ਸਕਰੀਨਸ਼ਾਟ ਪਾਉਣੇ ਨੇ ਫੋਲੋ ਕਰੇ ਹੋਏ ਦੇ, ਤੇ ਤੁਹਾਨੂੰ ਟੋਕਨ ਦਿੱਤਾ ਜਾਊਗਾ ਤੇ ਆਪਾਂ ਫ੍ਰੀ ਦੇ ਵਿੱਚ 1 ਲੱਖ ਰੁਪਏ ਦੇ ਇਨਾਮ ਕੱਢਣ ਜਾ ਰਹੇ ਆਂਗੇ। ਤੇ ਜਲਦੀ ਤੋਂ ਜਲਦੀ ਇਹ ਲੱਕੀ ਡਰਾ ਦਾ ਫਾਇਦਾ ਉਠਾਓ। ਧੰਨਵਾਦ।